ਅੰਬੇ ਦੀ 5100 ਵਾਲੀ ਪਹਿਲੀ ਰੇਡ।
ਆ ਪੈ ਗਈ ਏ। ਲੋਕੀ ਅੱਡੀਆਂ ਚੱਕ ਚੱਕ ਵਹਿੰਦੇ, ਕੌਣ ਅੰਬੇ ਨੂੰ ਡੱਕੂ? ਸਿੱਲੂ ਹਰਿਆਣੇ ਦਾ ਜਾਂ ਹਾਕਮ ਵਾਲੀਆ ਜੱਗੂ, ਪਰ ਨਹੀਂ ਰੀਸਾਂ ਆ ਖੀਰਾਂ ਵਾਲੀਆ ਸੁਰਲੀ ਸੀ। ਅੰਬੇ ਪਹਿਲੇ 3700 ਔਰ ਵਾਲੀ ਰੁਪਿੰਦਰ ਭਾਤੀ ਹੈ। ਆ 5200 ਦੀ ਬੁਲਟ ਦੀ ਪੈ ਗਈ ਹੈ।
ਪਹਿਲੀ ਰੇਡ ਓਂਕਾਰ ਸਿੰਘ ਜੀ ਪੁੱਤਰ ਗੁਰਮੀਤ ਸਿੰਘ ਸੈਕਟਰੀ ਵੱਲੋਂ ਮੇਰੇ ਮਿੱਤਰੋ। 5100, 5100, 5100 ਤੇ ਆਓ ਚੱਕੀ ਹੈ, ਰਮਦਾਸ ਵਾਲਾ ਚੱਕੀ ਹੈ। ਕਾਲੂ ਜੀ ਕਰਿਓ ਸੈੱਟ, ਬਹੁਤ ਬਹੁਤ ਧੰਨਵਾਦ, ਵਧਾਇਓ ਆਵਾਜ਼। ਆ ਸ਼ਾਜੀ ਹੈ, ਸਨੀ ਹੁੰਦਲ ਕਹਿੰਦਾ ਵੀ ਜਿੰਨੀਆਂ ਇਹ ਛਾਲਾਂ ਮਾਰੂਗਾ ਤੇ ਹਰ ਇੱਕ ਛਾਲ ਦਾ ਜਿਹੜਾ ਹੈ ਉਹ 1000 ਰੁਪਏ ਦੇ ਨਾਲ ਮਾਨ ਸਨਮਾਨ ਕਰਾਂਗੇ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਾਜੀ ਦੀ ਰੇਡ, ਜਾਫੀ ਚਾਰ ਨੇ ਗੁਰਦੁਆਰਾ ਬੇਰ ਸਾਹਿਬ ਕਬੱਡੀ ਕਲੱਬ ਦੇ, ਜਸਵੰਤ ਬੱਲ ਦੀ ਟੀਮ ਦੇ। ਇੱਕ ਪਾਸੇ ਨੌਜਵਾਨ ਕਹਿੰਦੇ ਗੁਰਵਿੰਦਰ ਸੀਚੇਵਾਲ ਦੀ ਧਰਤੀ ਦਾ, ਹੁਣ ਲਾਊ ਸਿਰੇ ਦਾ ਜੱਫਾ ਪਰ ਸ਼ਾਜੀ।
ਆ ਬੱਲੇ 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 ਬੱਲੇ, ਪਿਆਰ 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 ਨਾਲ, ਪਿਆਰ ਨਾਲ, ਪਿਆਰ ਨਾਲ,
ਨਹੀਂ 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 ਸ਼ਾਜੀ,
ਪਿਆਰ ਪਿਆਰ ਨਾਲ। ਪਿਆਰ ਵੀ ਕਮਲੇ ਇਦਾਂ ਦਾ ਹੋਵੇ ਜਿਵੇਂ ਅੱਖਾਂ ਤੇ ਹੱਥਾਂ ਦਾ ਹੁੰਦਾ ਹੈ। ਦਿਲ ਤੇ ਸੱਟ ਲੱਗਦੀ, ਅੱਖਾਂ ਚੋਂ ਹੰਝੂ ਨਿਕਲਦੇ, ਹੱਥ ਸਾਫ਼ ਕਰਦੇ ਆ। ਪਿਆਰ ਵੇਖਣਾ ਨਾ, ਪੈਰੀਂ ਪਈ ਚੱਪਲ ਵੱਲ ਵੇਖੋ, ਇੱਕ ਟੁੱਟ ਜੇ ਤੇ ਦੂਜੀ ਚੰਦਰੀ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਆ। ਆਵਾ ਘੋੜਾ ਮੇਰੇ ਵੀਰੋ, ਪਰਮਜੀਤਪੁਰੀਆ, ਜਿਵੇਂ ਕਹਿੰਦੇ ਨਾ ਲੱਲੇ ਨਾਲ ਲੱਖਾ, ਸੱਸੇ ਨਾਲ ਸਰੂਰ, ਗੱਗੇ ਨਾਲ ਗਾਜੀਪੁਰ, ਆ ਕੌਡੀ ਚ ਮਸ਼ਹੂਰ, ਘੱਗੇ ਨਾਲ ਘੋੜਾ ਤੇ ਘੋੜੇ ਵਾਂਗੂ ਭੱਜਦਾ ਕਿ ਰੱਜ ਕੇ ਸੁਨੱਖਾ ਯਾਰੋ, ਲੱਖਾ ਬੜਾ ਫੱਬਦਾ। ਇੱਕ ਪਾਸੇ ਘੋੜਾ ਤੇ ਦੂਜੇ ਪਾਸੇ ਮਨਿੰਦਰ ਚੱਕੀ।
ਘੋੜਾ ਹੈ, ਆ ਘੋੜਾ ਹੈ, ਆ ਘੋੜਾ ਹੈ। ਸਪਰੇਅ ਗਰਾਊਂਡ ਦੇ ਵਿੱਚ ਪੁੱਜਦੀ ਕਰ ਦਿਓ, ਬੜੀ ਮਿਹਰਬਾਨੀ ਹੋਊਗੀ। ਜਿਹੜੇ ਵੀਰ ਦੀ ਡਿਊਟੀ ਹੈ ਉਹ ਗਰਾਊਂਡ ਦੇ ਵਿੱਚ ਸਪਰੇਅ। ਲਓ ਸਾਹਮਣੇ ਮੱਖਣ ਮੱਖੀ ਹੈ, ਜਗਮੋਹਨ ਸਿੰਘ ਹੈ, ਮੱਖੀ ਕਲਾਂ ਪਿੰਡ ਹੈ। ਆ ਬਿਕਰਮਜੀਤ ਸਿੰਘ ਦਾ ਪੁੱਤਰ ਆ, ਆਹ ਸੰਧੂ ਪਰਿਵਾਰ ਦਾ ਦੁਨੀਆ ਦਾ ਟੱਪਰ ਮੇਰੇ ਮਿੱਤਰੋ। ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ, ਸੀਚੇ ਵਾਲੀਆ। ਇੱਕ ਪਾਸੇ ਮੱਖੀ ਤਜਰਬਾ ਔਰ ਦੂਜੇ ਪਾਸੇ ਚੜ੍ਹਦੀ ਰੇਸ, ਲੱਗ ਗਿਆ ਜ਼ੋਰ। ਉਹ ਵੇਰਕੇ ਵਾਲਿਓ ਤਾੜੀਆਂ ਮਾਰੇ। ਬੱਲੇ ਬੱਲੇ ਬੱਲੇ, ਵਾਹ ਨੌਜਵਾਨ ਹੈ। ਇਹ ਸੀਚੇ ਵਾਲੀ ਹੈ, ਇਹ ਸੀਚੇ ਵਾਲੀ ਹੈ। ਇਹ ਗੁਰਵਿੰਦਰ ਆ ਕਿ ਲੱਭੂ ਆ, ਮੈਨੂੰ ਅੱਜ ਵੀ ਭੁਲੇਖਾ ਪੈਂਦਾ ਹੈ। ਲੱਭੂ ਆ ਜਿਹੜਾ ਉਹ ਹੱਥ ਖੜਾ ਕਰ ਲੂਗਾ। ਆਓ ਮੈਨੂੰ ਲੱਗਦਾ ਵੀ ਗੁਰਵਿੰਦਰ ਨੇ, ਉਹ ਲੱਭੂ ਨੇ ਜੱਫਾ ਲਾਇਆ। ਆ ਗੁਰਵਿੰਦਰ ਆ ਇਧਰਲੇ ਪਾਸੇ ਨੌਜਵਾਨ। ਲਓ ਬਰਨਾਲੇ ਵਾਲਾ ਅਰਸ਼ ਪਾਉਂਦਾ ਰੇਡ। ਆਓ ਪ੍ਰਾਚਿਆ,
ਏ ਕਾਕਾ ਸੀ ਸ਼ੱਕਰਪੁਰੀਆ।
ਪ੍ਰਾਚਾ ਸਾਹਿਬ ਹੁੰਦਲ ਸਟੱਡ ਫਾਰਮ ਵੱਲੋਂ, ਨਵਰਵੀਰ ਹੁੰਦਲ ਵੱਲੋਂ 5100 ਦੀ ਦੂਜੀ ਪਵਾ ਦਿਓ।
ਲਓ 5100 ਦੀ ਦੂਜੀ ਨਵ ਹੁੰਦਲ ਸਟੱਡ ਫਾਰਮ ਵਾਲੇ ਭਰਾ ਅੰਬੇ ਦੀ ਦੂਜੀ ਰੇਡ 5100 ਦੀ, 5100 ਦੀ, 5100 ਦੀ। ਪਰ ਮੈਨੂੰ ਲੱਗਦੀ ਗੱਲ ਗੁਰਸੇਵਕ ਤੇ ਸੁਗਲੀ ਡਬਲ ਟੱਚ ਰਾਮਸਰ ਗੁਰੂ ਵਾਲੀ ਦੀ ਵਿਸਲ ਹੈ। ਪੁਆਇੰਟ ਅੰਬੇ ਦੇ ਹਿੱਸੇ ਜੁੜਦਾ ਹੋਇਆ ਮੇਰੇ ਵੀਰੋ। ਅਗਲੀ ਰੇਡ ਪਾਉਣ ਦੇ ਲਈ ਖੀਰਾਵਾਲ ਦੀ ਧਰਤੀ ਦਾ ਬੁਲਟ ਮੇਰੇ ਵੀਰੋ ਓਂਕਾਰ ਸਿੰਘ ਜੀ, ਸਨ ਆਫ ਸਰਦਾਰ ਗੁਰਮੀਤ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਵੱਲੋਂ ਦੂਜੀ ਰੇਡ 5100 ਦੇ। ਚਾਰ ਜਾਫੀ ਸੁਰਿੰਦਰ ਮਿੰਟੂ ਖੈਰੇ ਦੀ ਟੀਮ ਦੇ ਮੇਰੇ ਵੀਰੋ। ਆ ਮਨੂ ਕਲੇਰ ਆਸਟ੍ਰੇਲੀਆ ਵੱਲ ਦੇ ਟੀਮ ਦੇ, ਅਰਸ ਦੀ ਟੀਮ ਦੇ ਚਾਰ, ਇੱਕ ਪਾਸੇ, ਇੱਕ ਪਾਸੇ, ਇੱਕ ਪਾਸੇ ਜਠੌਲਾ ਵਾਲਾ ਗੋਪੀ।
ਤੇ ਖੀਰਾਂ ਵਾਲੀਆ ਬੁਲਟ ਓਂਕਾਰ ਸਿੰਘ ਪੁੱਤਰ ਗੁਰਮੀਤ ਸਿੰਘ ਸੈਕਟਰੀ ਹੁਣਾਂ ਵੱਲੋਂ ਲੱਗੇ। 5100 ਵਾਲੀ ਵੀ ਦੂਜੀ ਸਫਲ ਪਾ ਗਿਆ ਫਕੀਰ ਹੁਸੈਨ ਦਾ ਪੁੱਤਰ ਇਹ ਸ਼ੁਜਾਤ ਅਲੀ, ਇਹਨੂੰ ਦੁਨੀਆ ਸ਼ਾਜੀ ਦੇ ਤੌਰ ਤੇ ਜਾਣਦੀ ਹੈ। ਪ੍ਰੋਫੈਸਰ ਮੱਖਣ ਸਿੰਘ ਜੀ ਨੇ ਆਖਿਆ ਵੀ ਇਹ ਸ਼ਹਿਜ਼ਾਦਾ ਹੈ, ਇਹ ਸ਼ਹਿਜ਼ਾਦਾ ਹੈ, ਇਹ ਸ਼ਹਿਜ਼ਾਦਾ ਹੈ। ਲਓ ਸਾਹਮਣੇ ਵੇਖਦਾ ਵੀ ਪੁਆਇੰਟ ਜਿਹੜਾ ਹੈ ਇਹ ਨੌਜਵਾਨ ਸ਼ੱਕਰਪੁਰੀਆ ਆਪਣੀ ਟੀਮ ਦੇ ਲਈ ਜੋੜ ਗਿਆ। ਚੱਲ ਵੀ ਘੋੜਿਆ ਪਾ ਵੀ ਕਬੱਡੀ ਨੌਜਵਾਨ ਹੈ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਘੋੜੇ ਦੀ ਰੇਡ ਪੈ ਚੁੱਕੀ ਮੇਰੇ ਵੀਰੋ। ਅੱਜ ਦਾ ਦਿਨ ਕਹਿੰਦੇ ਮੇਰੇ ਵੀਰੋ VERKE ਦੇ ਵਿੱਚ ਹੈ, ਕੱਲ ਨੂੰ ਲਹਿਲੀ ਪਿੰਡ ਹੈ ਔਰ ਵੱਡਾ ਖੇਡ ਮੇਲਾ ਹੋਣਾ ਔਰ 30 ਤਰੀਕ ਨੂੰ ਮੇਰੇ ਵੀਰੋ ਕਹਿੰਦੇ ਆਜਮਪੁਰ ਦੇ ਵਿੱਚ ਮੇਲਾ, 29 ਨੂੰ ਸੇਖੇ ਦੇ ਵਿੱਚ ਗੱਗੀ ਹੁਣੀ ਸੱਦਾ ਦੇ ਰਹੇ ਹੈ ਵੀ ਵੱਡਾ ਮੇਲਾ ਕੇਵਲ ਸੇਖੇ ਦੇ ਪਿੰਡ ਦੇ ਵਿੱਚ ਹੋਵੇਗਾ ਔਰ 31 ਨੂੰ ਚੱਬੇ ਹੈ। 1 ਅਪ੍ਰੈਲ ਜਿਹੜੀ ਹੋਣੀ ਹੈ ਉਹ ਮੇਰੇ ਵੀਰੋ ਕਹਿੰਦੇ ਮੇਰੇ ਪੰਜਾਬੀ ਵੀਰੋ ਲੰਡੇ ਕੇ ਆਂਦੀ ਹੈ, 2 ਨੂੰ ਕਿਰਲੀਆਣਾ, 3 ਨੂੰ ਇਸੇ ਇਲਾਕੇ ਦੇ ਵੱਡੇ ਖਿਡਾਰੀ ਰਾਣਾ ਵੰਜ ਜੀ ਦੇ ਸਹੁਰਿਆਂ ਦਾ ਪਿੰਡ ਰਸੂਲਪੁਰ ਹੈ। ਪਰ ਸਾਹਮਣੇ ਅੰਬੇ ਦੀ ਤੀਜੀ ਰੇਡ 5100 ਦੀ ਹੁੰਦਲ ਸਟੱਡ ਫਾਰਮ ਦੇ ਨਵਰਵੀਰ ਹੁੰਦਲ, ਨਵਰਵੀਰ ਹੁੰਦਲ ਵੱਲੋਂ
ਨਵ ਹੁੰਦਲ ਸਟੱਡ ਫਾਰਮ ਵਾਲੇ ਭਰਾ ਆ ਕਵੀ ਇੱਕ ਕੰਨੀ ਦੇ ਉੱਤੇ ਆਰ ਚੋਲੇ ਵਾਲਾ ਅਰਸਾ ਮੇਰੇ ਵੀਰੋ, ਨਾਲ ਸਰਹਾਲੀ ਵਾਲਾ ਭੀਰ ਹੈ, ਨਾਲ ਮਨਿੰਦਰ ਚੱਕੀ ਹੈ, ਨਾਲ ਕਾਕਾ ਸ਼ੱਕਰਪੁਰੀਆ, ਦੁਨੀਆ ਦੀ ਮੰਨੀ ਪਰਮੰਨੀ ਚੈਨ, ਪਰ ਬਰਨਾਲੇ ਵਾਲਾ ਅਰਸ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਰੇਡ ਪਾਉਂਦੇ ਨੇ ਆਵਾ ਆਵਾ ਸਯਾਦ ਸਾਜੀ ਸ਼ੱਕਰਪੁਰੀ ਮੇਰੇ ਵੀਰੋ। ਕਬੱਡੀ ਕਬੱਡੀ ਕਰਦਾ ਹੋਇਆ ਸੁਰਿੰਦਰ ਮਿੰਟੂ ਖਹਿਰਾ, ਜਿਹੜਾ ਚੂਸਲੇਵਰ ਪਿੰਡ ਇੱਥੇ ਪੜਿਆ। ਆ ਮਾਣ ਵਾਲੀ ਗੱਲ ਹੈ, ਦੋ ਜਗ੍ਹਾ ਰੈਸਾ ਭਰਾਦੀ ਯਾਰੀ ਯਾਰੀ ਮੰਨੂ ਕਲੇਰ ਦੇ ਨਾਲ ਆ ਫੱਟੇ 'ਚ ਗੱਡੇ ਕਿੱਲ ਵਰਗੀ ਹੈ। ਪਾਲ ਢਿਲਵਾਂ ਵਾਲਾ ਮਾਣ ਕਰਦਾ ਤੇ ਨਾਲ ਪ੍ਰਭ ਖਹਿਰਾ ਧਾਰੋ ਵਾਲੇ ਵੱਡੇ ਨਾਮ ਤੇ ਰੁਪੰਦਰ ਬੁਲਟ ਆ ਗਿਆ।
ਤੀਜੀ ਰੇਡ ਆ ਗਿਆ। ਗੋਰਾ ਕਹਿੰਦਾ ਵੀ ਜਿਹੜਾ ਵੀ ਸੁਰਖਪੁਰ।
ਦਾ ਜਾਫੀ ਜੱਫਾ ਲਾ ਦੂਗਾ। ਤਿੰਨ ਜੱਫੇ 5100 ਦੇ ਹੋਣਗੇ। ਖੀਰਾ ਵਾਲੀਆ ਬੁਲਟ ਓਂਕਾਰ ਸਿੰਘ ਆ ਗੁਰਮੀਤ ਸਿੰਘ ਸੈਕਟਰੀ ਦੇ ਪੁੱਤਰ ਨੇ ਕਹਿੰਦੇ 5100 ਦਾ ਮਾਣ। ਲੈ ਵੀ ਨਵ ਆ ਵੀ ਆਪਾਂ ਪੁੱਜਦੇ ਕਰ ਦਿੱਤੇ ਆ ਨੌਜਵਾਨ, ਵਿਸ਼ੇਸ਼ ਤੌਰ ਤੇ ਧੰਨਵਾਦ ਆ। ਲੈ ਵੀ ਸੋਹਣਿਆ ਆ 5100 ਫੜੀ ਆਇਆ ਵੀ ਪਵੀ ਇੱਧਰ ਆਓ ਅੰਬੇ ਦੀ ਰੇਡ।
ਰਵੀ ਸ਼ੇਰ ਸਿੰਘ ਦਾ ਪੁੱਤ ਸੁਰ ਸਿੰਘ ਵਾਲਾ ਅੰਬਾ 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 ਅੰਬਾ, ਪਰ ਦੂਜੇ ਪਾਸੇ ਸੀਚੇ ਵਾਲੀ ਹੈ, ਡਬਲ ਟੱਚ ਹੈ, ਪੁਆਇੰਟ ਰੇਡਰ ਦੇ ਹਿੱਸੇ, ਧਾਵੀ ਦੇ ਹਿੱਸੇ। ਪਰਮਜੀਤ ਪੁਰੀਆ ਘੋੜਾ ਤਿਆਰ ਬਰ ਤਿਆਰ ਹੈ। ਬਾਗੀ ਦਾ ਨਾਂ ਵੱਡਾ, ਘੋੜੇ ਦਾ ਨਾਂ ਵੱਡਾ। ਅਰਸ ਦੇ ਤਿੰਨ ਜੱਫੇ ਹਰਪਾਲ ਸਿੰਘ ਭਾਲਾ ਆਦੋਦੀ ਸਾਹਿਬ, ਜਿਨ੍ਹਾਂ ਵੱਲੋਂ ਅੱਜ ਬੈਸਟ ਰੇਡਰ ਤੇ ਸਟਾਪਰ ਨੂੰ ਟਰੈਕਟਰ ਦਿੱਤੇ ਜਾਣੇ ਨੇ। ਅਰਸ ਦੇ ਤਿੰਨ ਜੱਫੇ 5100 ਦੇ। ਉਰਲੀ ਕਨੀ ਤੋਂ ਮਨਿੰਦਰ, ਮਨਿੰਦਰ ਚੱਕੀ, ਮਨਿੰਦਰ ਚੱਕੀ, ਅੱਜ ਫਿਰਦਾ ਸਾਰੇ ਧੱਕੀ, ਅੱਜ ਫਿਰਦਾ ਸਾਰੇ ਧੱਕੀ। ਉਹ ਨਹੀਂ ਉਹ ਰੀਸਾ ਸਾਇਆਦ ਸਾਜੀ ਆ ਗਿਆ ਰੁਪਿੰਦਰ।
ਲੈ ਵੀ ਸ਼ਾਜੀ, ਸਾਡਾ ਵੀਰ ਹੁੰਦਲ ਕਹਿੰਦਾ ਸਨੀ, ਕਹਿੰਦਾ ਵੀ ਸ਼ਾਜੀ ਨੂੰ ਕਹਿ ਦੇ ਵੀ ਜਿੰਨੀਆਂ ਛਾਲਾਂ ਮਾਰੂਗਾ ਹਰ ਇੱਕ ਛਾਲ ਦਾ 1100 ਹੋਣਾ। ਸਨੀ ਸਹੀ ਹੈ, ਆਓ 1100 ਹੋਣਾ। ਸ਼ਾਜੀ ਦੀ ਰੇਡ ਆਓ ਸਾਹਮਣੇ, ਕਹਿੰਦੇ ਹੋ ਗਿਆ ਭੇੜ ਸ਼ੁਰਲੀ ਦੇ ਨਾਲ। ਲਓ ਸਾਹਮਣੇ ਪੁਆਇੰਟ ਜਿਹੜਾ ਰੇਡਰ ਦੇ ਹਿੱਸੇ ਹੈ। ਉਧਰ ਨੂਰ ਬੀਕਾਨੇਰੀਆ ਕਹਿੰਦਾ ਵੀ ਜਿਹੜਾ ਵੀ ਵੇਰਕੇ ਦਾ ਖਿਡਾਰੀ ਬਾਹਰਲੇ ਪਿੰਡ ਦੇ ਕਿਸੇ ਵੀ ਟੂਰਨਾਮੈਂਟ ਤੋਂ ਬੈਸਟ ਦਾ ਖਿਤਾਬ ਜਿੱਤ ਕੇ ਆਊਗਾ, ਰੇਡਰ ਹੋਵੇ ਜਾਂ ਜਾਫੀ, ਉਹਨੂੰ 51,000 ਦੇ ਨਾਲ ਸਪੈਸ਼ਲ ਸਨਮਾਨ ਕਰਾਂਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਆਹ ਹੌਸਲਾ ਵਧਾਉਣ ਦੀ ਗੱਲ ਹੁੰਦੀ ਹੈ, ਆ ਮੇਰੇ ਵੀਰੋ ਕਿਸੇ ਨੂੰ ਹੌਸਲਾ ਦੇਣ ਦੀ ਗੱਲ ਹੁੰਦੀ ਹੈ। ਲੈ ਵੀ ਨੂਰ, ਤੇਰਾ ਵੀ ਧੰਨਵਾਦ ਹੈ ਬੀਕਾਨੇਰੀਆ ਦੇ ਪਰਿਵਾਰ ਦਾ। ਲਓ ਸਾਹਮਣੇ ਖੇਡ ਮੈਦਾਨ ਵਿੱਚ ਅੰਬੇ ਦੀ ਰੇਡ, ਚਾਰ ਜਾਫੀ ਤਿਆਰ ਬਰ ਤਿਆਰ ਨੇ, ਦੋ ਸੀਚੇਵਾਲ ਦੇ, ਇੱਕ ਸੁਰਖਪੁਰ ਦਾ, ਇੱਕ ਖੀਰਾ ਵਾਲੀ ਦਾ। ਆਓ ਸਾਹਮਣੇ ਰਾਮ ਸਿੰਘ ਜੀ ਗੁਰੂ ਵਾਲੀ ਸਰਪੰਚ ਸਾਹਿਬ ਫੈਸਲਾ ਕਰ ਗਏ ਵੀ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਪਰ ਯੋਧਿਆ ਸੁਰਖਪੁਰੀਆ ਬੇਨਤੀ, ਤੇਰੇ ਵਾਲੇ ਪਾਸੇ ਥੋੜਾ ਜਿਹਾ ਰਸ਼ ਜ਼ਿਆਦਾ ਹੈ, ਵੀਰਾਂ ਨੂੰ ਕਰੀ ਬੇਨਤੀ ਵੀ ਥੋੜਾ ਜਿਹਾ ਆਪਾਂ ਰਸ਼ ਘਟਾਈਏ। ਪਾਣੀ ਪਿਆਉਣ ਵਾਲਾ ਇੱਕੋ ਹੀ ਸੱਜਣ ਗਰਾਊਂਡ ਦੇ ਵਿੱਚ ਹੋਵੇ, ਤੁਹਾਡੀ ਟੀਮ ਦੇ ਤਿੰਨ ਸੱਜਣ ਗਰਾਊਂਡ ਦੇ ਵਿੱਚ ਹੈ। ਸੋ ਮੇਰੀ ਇਹ ਹੱਥ ਬੰਨ੍ਹ ਕੇ ਬੇਨਤੀ ਹੈ, ਥੋੜਾ ਕੰਟਰੋਲ ਕਰੀਏ। ਲਓ ਇੱਕ ਪਾਸੇ ਬੁਲਟ ਔਰ ਦੂਜੇ ਅੱਜ ਬੁਲਟ ਕੁਝ ਨਾ ਕੁਝ ਵੱਖਰਾ ਕਰੂਗਾ, ਅੱਜ ਬੁਲਟ ਕੁਝ ਨਾ ਕੁਝ ਵੱਖਰਾ ਕਰਨ ਨੂੰ ਫਿਰਦਾ ਹੈ। ਘਾਂਗੇ ਵਾਲਿਆ ਤੇਰੇ ਤੇ ਦੋ ਜੱਫੇ 2100 ਦੇ ਹਨੀ ਪ੍ਰਕਾਸ਼ ਤੇ ਕੁਲਦੀਪ ਵੇਰਕੇ ਵੱਲੋਂ ਹੋਣਗੇ। ਅੰਬਾ ਤੇ ਕਹਿੰਦੇ ਬੁਲਟ ਅੱਜ ਕੁਝ ਵੱਖਰਾ ਕਰਨਗੇ, ਅੰਬਾ ਤੇ ਬੁਲਟ।
ਅੱਜ ਟਰੈਕਟਰ ਜਿੱਤਣ ਨੂੰ ਫਿਰਦਾ, ਪਰ ਪਹਿਲਾਂ ਵੀ ਰੁਪਿੰਦਰ ਮੁੰਡੇ ਨੇ ਟਰੈਕਟਰ ਜਿੱਤ ਜਿੱਤ ਘਰੇ ਏਜੰਸੀ ਬਣਾਈ ਹੋਈ ਹੈ, ਆਹ ਘਰੇ ਏਜੰਸੀ ਬਣਾਈ ਹੋਈ ਹੈ। ਮਾਣ ਹੈ ਬਰਨਾਲੇ ਵਾਲਾ ਅਰਸ, ਜਿਵੇਂ ਕਹਿੰਦੇ ਨਾ ਆਇਆ ਪ੍ਰੀਤਾ ਗਿਆ ਪ੍ਰੀਤਾ, ਲਾਈ ਮਾਰੀ ਤੋ ਨਾ ਕਬੱਡੀ ਤੇ ਕਪੂਰਥਲੇ ਚੀਜ਼ਾਂ ਕੋਈ ਦੋ ਨਾ। ਆ ਰੇਡ ਪਾਉਣ ਦੇ ਲਈ ਆਓ ਆ ਗਿਆ ਸਹਿਯਾਦ ਸਾਜੀ ਮੇਰੇ ਵੀਰੋ, ਸਕਰਪੁਰੀਆ ਆ ਮੁੰਡਾ ਕੈਨੇਡਾ ਕਬੱਡੀ ਕੱਪ ਦਾ ਸਰਬੋਤਮ ਧਾਵੀ, ਕਦੇ ਸੱਜੇ ਕਦੇ ਖੱਬੇ, ਪਰ ਖੀਰਾਂ ਵਾਲੀਆ ਸੁਰਲੀ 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 ਖੀਰਾਂ ਵਾਲੀਆ, ਪਰ ਇਹ ਵੀ ਪਰਮਾਣੂ ਬੰਬ ਵਰਗਾ ਹੈ। ਆ ਲੱਖਾਂ ਵਰਗਾ ਪੁਆਇੰਟ ਸਹਿਯਾਦ ਸਾਜੀ ਆਪਣੀ ਟੀਮ ਲਈ ਜੋੜਦਾ ਹੋਇਆ। ਹਰਮਨ ਕਹੀਏ ਤੇ ਦੁਨੀਆ ਘੱਟ ਜਾਣਦੀ ਹੈ, ਜੇ ਬੁਲਟ ਕਹੀਏ ਤੇ ਬੱਚਾ ਬੱਚਾ ਜਾਣਦਾ। ਆ ਵਾ ਖੀਰਾਂਵਾਲ ਦੀ ਧਰਤੀ ਦਾ ਬੁਲਟ, ਜਿਹਦੀਆਂ ਗੱਲਾਂ ਗੱਲਾਂ ਗੀਤਾਂ ਦੇ ਵਿੱਚ ਹੋਈਆਂ। ਹਰਮਨ ਖੀਰਾਂਵਾਲ ਦੇ ਬੁਲਟ ਨੂੰ ਆ ਲੋਕੀ ਡੁੱਗ ਡੁੱਗ ਕਹਿੰਦੇ,
ਆ ਖੀਰਾਵਾਲ ਦੇ ਬੁਲਟ ਨੂੰ ਅੜੀਏ ਲੋਕੀ ਦੁੱਗ ਦੁੱਗ ਕਹਿੰਦੇ, ਤੇ ਮਿੱਤਰਾਂ ਦੇ ਕੱਪ ਤੇ ਕੁੜੇ ਵੇਖ ਲਲਕਰੇ ਪੈਂਦੇ, ਮਿੱਤਰਾਂ ਦੇ ਕੱਪ ਤੇ ਕੁੜੇ, ਆ VERKE ਦੇ ਕੱਪ ਤੇ ਕੁੜੇ
ਆ ਵੇਖ ਲੜਕਰੇ ਪੈਂਦੇ, ਵੇਖ ਲੜਕਰੇ ਪੈਂਦੇ। ਉਹ ਜੇਕਰ ਸਵਾਦ ਆ ਰਿਹਾ ਤੇ VERKE ਵਾਲੇ ਇੱਕ ਵਾਰੀ ਜ਼ੋਰਦਾਰ ਤਾੜੀ। ਸਫਲ ਆ ਮੇਲਾ ਹਰਪਾਲ ਸਿੰਘ ਤੁਹਾਡਾ।
ਇਹ ਬੱਲੇ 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 ਬੱਲੇ। ਸੇਵਕ ਤੇ ਅੰਬਾ, ਅੰਬਾ ਤੇ ਸੇਵਕ, ਪੁਆਇੰਟ ਜਿਹੜਾ ਰੇਡਰ ਦਾ ਹੈ। ਖੀਰਾ ਵਾਲੀਆ ਬੁਲਟ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਬਤਾਲੇ ਵਾਲਾ ਸੰਦੀਪ ਔਰ ਉਧਰ ਘੁੱਲਾ ਖਾਲਸਤਾਨੀ ਹੈ, ਇਧਰ ਕਹਿੰਦੇ ਗੁਰੂ ਰਾਮ ਹੈ ਮੇਰੇ ਵੀਰੋ, ਰਾਮ ਸਿੰਘ ਜੀ ਗੁਰੂ ਵਾਲੀ ਹੈ, ਵਿੱਕੀ ਲੰਮਾ ਚੱਬੇ ਵਾਲੇ ਕਹਿੰਦੇ 31 ਤਰੀਕ ਨੂੰ ਵੱਡਾ ਮੇਲਾ ਬਾਬਾ ਨਾਥ ਸਿੰਘ ਜੀ ਦਾ ਸਮਾਧਾਂ ਤੇ ਹੋਣਾ ਤੇ ਜਿੱਥੇ ਰਤਨਗੜੀਏ ਸੋਢੀ ਦਾ ਮਾਨ ਸਨਮਾਨ ਵੱਡਾ ਹੋਣਾ ਹੈ ਤੇ ਮਾਨ ਸਨਮਾਨ ਬਾਬਾ ਜੀ ਉਹਨਾਂ ਨੇ ਬਖਸ਼ਣੇ। ਆਓ ਸਾਹਮਣੇ ਅਗਲੀ ਕਬੱਡੀ ਅੰਬੇ ਦੀ ਨਵਾਬੀ ਤੋਰ ਹੈ, ਅੰਬੇ ਦੀ ਨਵਾਬੀ ਤੋਰ ਹੈ। ਆਓ ਸਾਹਮਣੇ ਕਹਿੰਦੇ ਜਾਫੀ ਉਹ ਖੜੇ ਆ ਵੀ ਤੋਰਾਂ ਬਦਲਣ ਵਾਲੇ ਐ, ਪਰ ਸਮੇਂ ਦੀ ਗੱਲ ਹੋਣੀ ਹੈ। ਇੱਕ ਪਾਸੇ ਸੀਚੇ ਵਾਲੀ ਹੈ ਔਰ ਦੂਜੇ ਪਾਸੇ ਅੰਬਾ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਹੈ। ਪੁਆਇੰਟ ਜਿਹੜਾ ਇਸ ਵੇਲੇ ਧਾਵੀ ਦਾ। ਇਧਰ ਹਰਪਾਲ ਸਿੰਘ ਜੀ ਭਾਲਾ ਸਾਡੇ ਵੀਰ ਨੇ, ਜਿਨ੍ਹਾਂ ਵੱਲੋਂ ਇੱਕ ਟਰੈਕਟਰ ਉਹ ਸਨਮਾਨ ਮੇਰੇ ਵੀਰੋ ਕੀਤਾ ਜਾ ਰਿਹਾ ਹੈ। ਬੈਸਟ ਰੇਡਰ ਵਾਲਾ ਸਰਦਾਰ ਕਸ਼ਮੀਰ ਸਿੰਘ ਜੀ ਦੇ ਪੁੱਤਰ ਨੇ ਤੇ ਜਸ਼ਨਪ੍ਰੀਤ ਆਸਟ੍ਰੇਲੀਆ ਤੋਂ ਸਾਡਾ ਛੋਟਾ ਵੀਰ ਲਾਈਵ ਜੁੜਿਆ ਹੋਊਗਾ, ਲਾਲੀ ਬਾਬਾ ਜੀ ਦੇ ਪੁੱਤਰ ਜਤਿੰਦਰ ਸਿੰਘ ਜੀ ਕੈਨੇਡਾ ਤੇ ਬਿੱਕਾ ਚੀਨੀਆ ਕੈਨੇਡਾ ਵੱਲੋਂ। ਅੱਛਾ, ਦੋਨੋਂ ਟਰੈਕਟਰ ਹੀ ਤੁਹਾਡੇ ਵੱਲੋਂ ਹੈ। ਬਹੁਤ ਬਹੁਤ ਧੰਨਵਾਦ ਕਸ਼ਮੀਰ ਸਿੰਘ ਜੀ ਦੇ ਪਰਿਵਾਰ ਦਾ। ਪਰ ਸਾਹਮਣੇ ਇਹ ਸ਼ੌਕਤ ਅਲੀ ਕਾਕਾ ਹੈ, ਇਹ ਸ਼ੌਕਤ ਅਲੀ ਪ੍ਰਾਚਾ ਸਾਹਿਬ ਕਾਕਾ ਹੈ।
ਕਾਕਾ ਹੈ, ਕਾਕਾ ਹੈ, ਮਾਣਾ ਗੁੱਜਰਾਂ ਦੇ ਲਾਣੇ ਦੇ ਮੁੰਡੇ ਆ ਮੇਰੇ ਵੀਰੋ। ਆ ਗਿਆ ਇੱਕ ਨੇ ਜੱਫਾ ਲਾ ਬੱਲੇ ਬੱਲੇ ਕਰਵਾਈ, ਆ ਦੂਜਾ ਚੜ੍ਹਦੇ ਸੂਰਜ ਨੂੰ ਸਜਦਾ ਕਰਦਾ ਮੇਰੇ ਵੀਰੋ। ਸਹਿਯਾਦ ਸਾਜੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਅੱਲਾਹੂ ਦਾ ਆਵਾਜ਼ਾਂ ਆਵੇ, ਆ ਕੁੱਲੀ ਨੀ ਪਖੀਰ ਦੀ ਵਿੱਚੋਂ ਅੱਲਾਹੂ ਦਾ ਬਾਜਾ ਆਵੇ, ਕੁੱਲੀ ਨੀ ਪਖੀਰ ਦੀ ਵਿੱਚੋਂ। ਲਾ ਵੀਰ ਪੰਦਰ ਜੱਫਾ ਟੌਰ ਨਾਲ ਲੱਗੇ, ਠੱਟ ਪੂਰੀ ਉਦੋਂ ਵੱਜੇ, ਜ਼ੋਰ ਲਾ ਦੇਵੇ ਜਦੋਂ ਵੱਧ ਕੋਈ ਯਾਰ ਤੋਂ ਤਾੜੀ ਮਾਰ ਦਿੰਦੇ ਆ ਦਰਸ਼ਕ, ਫਿਰ ਬਿਨਾਂ ਕਹਿਣ ਤੋਂ, ਬਿਨਾਂ ਕਹਿਣ ਤੋਂ ਤਾੜੀਆਂ ਵੱਜਦੀਆਂ। ਆਹ ਵਾ ਨੌਜਵਾਨ ਖੀਰਾਂਵਾਲ ਦੀ ਧਰਤੀ, ਪਰ ਦੂਜੇ ਪਾਸੇ ਸਰਹਾਲੀ ਵਾਲੇ ਵੀਰੇ ਦਾ ਆਹ ਨਾਂ ਵੱਡਾ ਅੰਬਾ ਫੇਰ ਆ ਗਿਆ ਰੁਪਿੰਦਰ।
ਅੰਬਾ ਫੇਰ ਆ ਗਿਆ, ਅੰਬਾ ਫੇਰ ਆ ਗਿਆ ਮੇਰੇ ਵੀਰੋ ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ। ਉਹ VERKE ਵਾਲਿਓ, ਨਿਆਰਾ ਨਿਊਰਾ ਆਉਂਦਾ ਕਿ ਨਹੀਂ ਫੇਰ? ਸੰਗਤ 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 ਆਨੰਦ ਮਾਣਦੀ। ਸ਼ੀਰ ਖੀਰਾ ਵਾਲੀਆ ਸ਼ੁਰਲੀ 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 ਅੰਬੇ ਨੂੰ ਢਾ ਗਿਆ ਓਏ ਵਿੱਚ ਵੇਰਕੇ ਦੇ, ਅੰਬੇ ਨੂੰ ਜੱਫਾ ਲਾ ਗਿਆ ਵਿੱਚ ਵੇਰਕੇ ਦੇ, ਵਿੱਚ ਵੇਰਕੇ ਦੇ, ਵਿੱਚ ਵੇਰਕੇ ਦੇ। ਬੋਲੇ ਸੋ ਨਿਹਾਲ।
ਆਓ ਪੈਂਦੇ ਭੰਗੜੇ, ਆ ਪੈਂਦੇ ਭੰਗੜੇ, ਆ ਵਾ ਬੁਲਟ ਖੀਰਾਂ ਵਾਲੀਆ ਹਰਮਨ ਕਬੱਡੀ ਕਬੱਡੀ ਅਰਸ ਆ ਤੇਰੇ ਤਿੰਨ ਜੱਫੇ, ਪਰ ਕਾਕਾ ਕਰਦਾ ਟਰਾਏ ਸਕਰਪੁਰੀਆ ਆ ਨੱਚਦਾ ਟੱਪਦਾ ਹੱਸਦਾ ਖੀਰਾਂ ਵਾਲੀਆ ਬੁਲਟ ਸ਼ਾਨਦਾਰ ਪੁਆਇੰਟ ਆਪਣੀ ਟੀਮ ਲਈ ਜੋੜ ਗਿਆ। ਅਗਲੀ ਰੇਡ ਅੰਬਾ ਵੀ ਆ ਟਰੈਕਟਰ ਤੇ ਬਹਿਣ ਨੂੰ ਫਿਰਦਾ, ਟਰੈਕਟਰ ਤੇ ਬਹਿਣ ਨੂੰ ਫਿਰਦਾ। ਦੁਨੀਆ ਦੀ ਮੰਨੀ ਪਰਮੰਨੀ ਚੈਨ ਸੀਚੇ ਵਾਲੀਆ ਗੁਰਸੇਵਕ ਖੀਰਾਂ ਵਾਲੀਆ ਸੁਰਲੀ, ਕੌਣ ਟੱਚ ਮਾਰਦਾ ਖੀਰਾਂ ਵਾਲੀਆ ਸੁਰਲੀ।
ਅੰਬਾ ਅੰਬਾ ਯੋਧੇ ਕਰੀ ਫੇਰ ਬੇਨਤੀ ਕਰਦਾ, ਤੇਰੇ ਵਾਲੇ ਪਾਸੇ ਬੰਦੇ ਬਹੁਤ ਖੜੇ ਐ, ਪਲੀਜ਼ ਮੇਰਾ ਵੀਰ ਬਣ ਕੇ ਬਿਠਾ ਲੈ। ਪਿੱਛੇ ਬਹੁਤ ਬੰਦੇ ਤੁਰੇ ਫਿਰਦੇ ਐ, ਜਿਹੜੇ ਜਾਲ ਤੇ ਖੜੇ ਹੁੰਦੇ ਐ, ਉਹਨਾਂ ਨੂੰ ਬਹੁਤ ਵੇਖਣ ਦੇ ਵਿੱਚ ਪ੍ਰੋਬਲਮ ਆ ਜਾਂਦੀ ਐ। ਲਓ ਸਾਹਮਣੇ ਖੇਡ ਮੈਦਾਨ ਅੰਦਰ ਆ ਕਹਿੰਦੇ ਅਰਸ਼ ਹੈ, ਆ ਕਹਿੰਦੇ ਅਰਸ਼ ਹੈ, ਇਹ ਚੋਹਲਾ ਸਾਹਿਬ ਦੀ ਧਰਤੀ ਦਾ। ਉਧਰ ਸਰਦਾਰ ਕਸ਼ਮੀਰ ਸਿੰਘ ਜੀ ਦੇ ਪਰਿਵਾਰ ਦੇ ਕਹਿੰਦੇ ਹਰਪਾਲ ਸਿੰਘ ਭਾਲਾ ਦੋਧੀ ਤੇ ਜਸ਼ਨਪ੍ਰੀਤ ਆਸਟ੍ਰੇਲੀਆ, ਉਹਨਾਂ ਵੱਲੋਂ ਦੋਨੋਂ ਟਰੈਕਟਰ ਜਿਹੜੇ ਦਿੱਤੇ ਜਾ ਰਹੇ ਐ। ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ। ਵੇਰਕੇ ਦੀ ਧਰਤੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਆ। ਇਲਾਕੇ ਨੇ ਕਹਿੰਦੇ ਰਾਣਾ ਪੰਜ ਪੈਦਾ ਕੀਤਾ ਚੁਗਾਮਾ ਰੂਪ ਵਾਲੀ ਦਾ। ਲਾਗਲਾ ਪਿੰਡ ਆਓ ਖੀਰਾਂ ਵਾਲੀਆ ਬੁਲਟ, ਕਿ ਖੀਰਾਂ ਵਾਲੀਏ ਬੁਲਟ ਨੂੰ ਅੜੀਏ ਲੋਕੀ ਦੁੱਗ ਦੁੱਗ ਕਹਿੰਦੇ ਵੇਰਕੇ ਦੇ ਕੱਪ ਤੇ ਕੁੜੇ, ਆ ਵੇਖ ਲਲਕਰੇ ਪੈਂਦੇ। ਵੇਰਕੇ ਦੇ ਕੱਪ ਤੇ ਕੁੜੇ, ਆ ਵੇਖ ਲਲਕਰੇ ਪੈਂਦੇ। ਓ ਵੇਰਕੇ ਵਾਲਿਓ, ਮੇਲੇ ਦਾ ਸਵਾਦ ਆਇਆ ਤਾਂ ਇੱਕ ਵਾਰੀ ਫਿਰ ਸੰਗਤ ਖੁਸ਼ ਹੈ। ਸ਼ਮਸ਼ੇਰ ਸਿਆਂ, ਆਓ ਸ਼ਮਸ਼ੇਰ ਸਿਆਂ।
ਉਹ ਬੁਲੇ ਆ ਸਾਹਮਣੇ ਅੰਬਾ, ਅੰਬਾ, ਅੰਬਾ ਰੇਡ ਤੇ ਦੂਜੇ ਪਾਸੇ ਆ ਗੱਭਰੂ ਨੌਜਵਾਨ ਕਰਦਾ ਸੀ ਚਿਆਈਆਂ ਲੱਭੂ। ਆਓ ਸਾਹਮਣੇ ਕਹਿੰਦੇ ਅੰਬਾ ਤੇ ਅੱਜ ਫੋਰਡ ਜਿੱਤਣ ਦੇ ਮੂਡ ਦੇ ਵਿੱਚ ਹੈ, ਬੁਲਟ ਵੀ ਫੋਰਡ ਜਿੱਤਣ ਦੇ ਮੂਡ 'ਚ ਹੈ। ਆਓ ਸਾਹਮਣੇ ਕਹਿੰਦੇ ਬਰਨਾਲੇ ਵਾਲਾ ਵੀ। ਆਓ ਸਾਹਮਣੇ ਕਹਿੰਦੇ ਸਾਰੇ ਹੀ ਅੱਜ ਬੈਸਟ ਬਣਨ ਦੇ ਲਈ ਆਏ ਆ, ਸਾਰੇ ਬੈਸਟ ਹੈ। ਚੋਟੀ ਦਾ ਮੁਕਾਬਲਾ ਖੇਡ ਦੇ ਮੈਦਾਨ ਦੇ ਵਿੱਚ ਹੈ। ਵੀਰ ਜੀ, ਮੈਚ ਬੜਾ ਸੋਹਣਾ ਹੈ, ਕੋਸ਼ਿਸ਼ ਕਰੀਏ ਥੋੜਾ ਪਰਚੀ ਲੈ ਕੇ ਲਾਈਏ। ਤੁਹਾਡਾ ਧੰਨਵਾਦ ਹੈ। ਜਿਵੇਂ ਜਿਵੇਂ ਤੁਸੀਂ ਕਹੋਗੇ ਪੈਸੇ ਲੱਗਣਗੇ। ਆਹ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਹੈ ਆਹ ਨੌਜਵਾਨ ਵਧਦਾ ਹੋਇਆ ਬੁਲਟ। ਓਏ ਤਾੜੀਆਂ ਮਾਰ ਕੇ ਦੱਸੋ, ਆਉਂਦਾ ਸਵਾਦ ਕਿ ਨਹੀਂ ਫਿਰ? ਆਓ ਸਾਹਮਣੇ ਕਹਿੰਦੇ ਸਾਰੀ ਦੁਨੀਆ ਅੱਜ ਸਵਾਦ ਲੈ ਰਹੀ ਹੈ ਵੇਰਕੇ ਦੀ ਧਰਤੀ ਹੈ।
ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਆ ਗਿਆ, ਅੰਬਾ ਆ ਗਿਆ ਖੇਡ ਮੈਦਾਨ ਅੰਦਰ ਮੇਰੇ ਵੀਰੋ। ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਦੁਨੀਆ ਦਾ ਟੌਪਰ ਹੈ, ਵੱਡਾ ਮੱਲ ਹੈ, ਰਵੀ ਸ਼ੇਰ ਸਿੰਘ ਦਾ ਪੁੱਤਰ ਆ। ਪਰ ਦੂਜੇ ਪਾਸੇ ਜਾਫੀ ਸੇਵਕ ਸ਼ੇਰ ਸੁਰਖਪੁਰੀਆ ਕਰਦਾ ਕੋਸ਼ਿਸ਼ ਤੇ ਪੁਆਇੰਟ ਜਿਹੜਾ ਹੈ ਉਹ ਰੇਡਰ ਦੇ ਹਿੱਸੇ ਹੈ, ਪੁਆਇੰਟ ਜਿਹੜਾ ਅੰਬੇ ਦੇ ਹਿੱਸੇ ਹੈ। ਬਹੁਤ ਚੋਟੀ ਦਾ ਮੈਚ ਹੈ, ਬਿੱਕਰ ਦੀ ਡਿਊਟੀ ਵੱਡੀ ਹੈ। ਮੈਂ ਕਹਿੰਦਾ ਵੀ ਅੱਜ ਤੇ ਕਮਾਲ ਹੋ ਗਿਆ, ਦੁਨੀਆ ਦੇ ਸੁਪਰਸਟਾਰ ਵੇਰਕੇ ਦੇ ਵਿੱਚ ਪੁੱਜੇ ਹੋਏ ਹੈ। ਆਹ ਬਰਨਾਲੇ ਵਾਲਾ ਅਰਸ਼ ਹੈ, ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਮੇਰੇ ਵੀਰੋ। ਬਰਨਾਲੇ ਦੀ ਧਰਤੀ ਹੈ, ਇੱਕ ਪਾਸੇ ਅਰਸ਼ ਚੋਲੇ ਵਾਲਾ ਖੜਾ ਹੈ, ਨਾਲ ਚੱਕੀ ਰਮਦਾਸ ਹੈ, ਪਰ ਫੈਸਲਾ ਹੋ ਗਿਆ ਵੀ ਪੁਆਇੰਟ ਬਰਨਾਲੇ ਵਾਲਾ ਅਰਸ਼ ਆਪਣੀ ਟੀਮ ਦੇ ਲਈ ਜੋੜ ਗਿਆ।
ਅੰਬੇ ਦੀਆਂ ਦੋ ਰੇਡਾਂ, ਵਰਗਵਾਸੀ ਰਾਜਨ ਜਿਮ ਵਾਲੇ ਵੀਰ, ਉਹਨਾਂ ਵੀਰਾਂ ਵੱਲੋਂ ਅੰਬੇ ਦੀਆਂ ਦੋ ਰੇਡਾਂ। ਪੈਸੇ ਵੀਰ ਜੀ ਤੁਸੀਂ ਕੋਲ ਰੱਖਿਓ। ਅੰਬੇ ਦੀਆਂ ਦੋ ਰੇਡਾਂ 2000 ਦੀਆਂ ਪੈਣਗੀਆਂ। ਆ ਸਾਹਮਣੇ ਕਹਿੰਦੇ ਸ਼ਹਿਜ਼ਾਦ ਅਲੀ, ਕਬੱਡੀ ਦਾ ਸ਼ਹਿਜ਼ਾਦਾ, ਰੇਡ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ। ਪਾਸੇ ਹਟ ਜਾਓ, ਆਓ ਪਾਸੇ ਹਟ ਜਾਓ। ਆ ਸਾਹਮਣੇ ਬੁਲਟਾ ਆ ਖੇਡ ਮੈਦਾਨ ਦੇ ਵਿੱਚ ਅੱਜ ਫੋਰਡ ਟਰੈਕਟਰ ਵਾਲੀਆਂ ਤੇ ਅਗਲੇ ਸਾਲ ਦੇ ਲਈ ਹਾਰਲੇ, ਅਗਲੇ ਸਾਲ ਦੇ ਲਈ ਹਰਪਾਲ ਸਿੰਘ ਜੀ ਦੋਧੀ ਸਾਹਿਬ ਕਹਿੰਦੇ ਹਾਰਲੇ ਦਿੱਤੇ ਜਾਣਗੇ। ਆਹ ਰੇਡ ਪਾਉਣ ਦੇ ਲਈ ਬੁਲਟ ਖੀਰਾ ਵਾਲੀ ਆ। ਆਓ ਸਾਹਮਣੇ ਮੁਕਾਬਲਾ ਚੋਟੀ ਦਾ। ਆ ਸਾਹਮਣੇ ਮੈਚ ਸਿਰੇ ਦਾ ਫਾਈਨਲ ਚੱਲਦਾ, ਗੁਰਦੁਆਰਾ ਨਾਨਕਸਰ ਦਾ ਮੇਲਾ ਫਾਈਨਲ। ਇਧਰਲੇ ਪਾਸੇ ਅਰਸ਼, ਅਰਸ਼, ਅਰਸ਼ ਤੇ ਦੂਜੇ ਪਾਸੇ ਬੁਲਟ ਤੇ ਡੀਟੀਓ, ਬੁਲਟ ਤੇ ਡੀਟੀਓ, ਓ ਬੁਲਟ। ਹਰਪਾਲ ਸਿੰਘ ਜੀ ਦੋਧੀ ਸਾਹਿਬ ਕਿੱਥੇ ਹੋ? ਜੇ ਫੋਰਡ ਟਰੈਕਟਰ ਜਿੱਤਣ ਦੇ ਲਈ ਜਿਗਰਾ ਚਾਹੀਦਾ ਤੇ ਟਰੈਕਟਰ ਦੇਣ ਲਈ ਵੀ ਵੱਡਾ ਜਿਗਰਾ ਚਾਹੀਦਾ।
ਅੰਬੇ ਦੀਆਂ ਤਿੰਨ ਕਬੱਡੀਆਂ, ਅੰਬੇ ਦੀਆਂ ਤਿੰਨ ਕਬੱਡੀਆਂ ਹੁੰਦਲ ਸਟੱਡ ਫਾਰਮ ਦੇ ਨਵਰ Hundal son of Sardar Baljinder Singh Hundal. ਆ 5100 ਦੀ ਪਹਿਲੀ ਰੇਡ, ਆ 5100 ਪਹਿਲਾ ਸਿਰੇ ਦਾ ਜੱਫਾ ਸ਼ੁਰਲੀ ਨੇ ਲਾਇਆ, ਪਰ ਹੁਣ ਅੰਬਾ ਧੱਕੀ ਤੁਰਿਆ ਆਉਂਦਾ ਹੈ, ਅੰਬਾ ਧੱਕੀ ਤੁਰਿਆ ਆਉਂਦਾ। ਥੋੜਾ ਜਿਹਾ ਕਹਿੰਦੇ ਗੁੱਸੇ ਦੀ ਨਜ਼ਰ ਦੇ ਨਾਲ ਵੀ ਵੇਖਿਆ, ਪਰ ਸਾਹਮਣੇ ਵੇਖਣਾ ਵੀ ਖੇਡ ਕਬੱਡੀ ਹੈ ਔਰ ਕਹਿੰਦੇ ਹੁੰਦੇ ਆ ਵੀ ਐਨ ਸਵਾਦ ਆ ਜਾਂਦਾ ਹੈ। ਬੁਲਟ ਦੀਆਂ ਅਗਲੀਆਂ ਤਿੰਨ ਕਬੱਡੀਆਂ, ਓਂਕਾਰ ਸਿੰਘ ਜੀ ਸਨ ਆਫ ਗੁਰਮੀਤ ਸਿੰਘ ਜੀ ਸੈਕਟਰੀ ਸਾਹਿਬ, ਉਹਨਾਂ ਵੱਲੋਂ ਮੇਰੇ ਵੀਰੋ 5100 ਦੀਆਂ ਪੈਣਗੀਆਂ। ਆਹ 5100 ਦੀ ਪਹਿਲੀ ਪੈ ਰਹੀ ਹੈ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ ਸਰਦਾਰ ਕਸ਼ਮੀਰ ਸਿੰਘ ਜੀ ਦੇ ਪੁੱਤਰ ਹਰਪਾਲ ਸਿੰਘ ਜੀ ਭਾਲਾ ਤੇ ਜਸ਼ਨ ਆਸਟ੍ਰੇਲੀਆ। ਅੱਜ ਬੁਲਟ ਮੇਰੇ ਵੀਰੋ ਦੋਨੋਂ ਟਰੈਕਟਰ ਦੇਣਗੇ ਮਾਨ ਸਨਮਾਨ ਦੇ ਵਿੱਚ, ਜਿਹੜੇ ਬੈਸਟ ਆਉਣਗੇ ਤੇ ਅਗਲੇ ਸਾਲ ਕਹਿੰਦੇ ਹਾਰਲਿਆਂ ਦੇ ਨਾਲ ਮਾਨ ਸਨਮਾਨ ਕਰਾਂਗੇ। ਭਾਲਾ ਭਾਜੀ ਬਹੁਤ ਬਹੁਤ ਧੰਨਵਾਦ ਹੈ, ਸਮੁੱਚੇ ਪਰਿਵਾਰ ਦਾ ਸਤਿਕਾਰ ਵੱਡਾ ਹੈ, ਇਹ ਵੱਡੇ ਦਿਨਾਂ ਦੀਆਂ ਗੱਲਾਂ ਹੁੰਦੀਆਂ। ਲਓ ਅੰਬੇ ਦੀ 5100 ਦੀ ਰੇਡ ਸ਼ੇਰਿਆ ਹੁੰਦਲ ਸਟੱਡ ਫਾਰਮ ਵੱਲੋਂ ਪਵਾ ਦੇ।
ਉਹ ਸਾਹਮਣੇ ਕਹਿੰਦੇ ਹੁੰਦਲ ਸਟੱਡ ਫਾਰਮ ਵਾਲੇ ਵੀਰਾਂ ਵੱਲੋਂ 5100 ਵਾਲੀ ਦੂਜੀ, ਤੇ ਉਧਰ ਰਾਜਨ ਸਵਰਗਵਾਸੀ ਰਾਜਨ ਵੀਰ ਦੇ ਨਾਂ ਤੋਂ ਵੀ ਵੀਰਾਂ ਨੇ 2000 ਲਾਇਆ, ਉਹਨਾਂ ਵੱਲੋਂ ਵੀ ਇੱਕ ਹੋ ਗਈ। ਇੱਕ ਅਗਲੀ ਰੇਡ ਜਿਹੜੀ ਹੋਵੇਗੀ ਅੰਬੇ ਦੀ, ਹੁਣ ਕਹਿੰਦੇ 7100 ਵਾਲੀ ਪੈਣੀ ਹੈ ਜਲਾਲ ਵੀਰੇ। ਅਗਲੀ ਰੇਡ ਅੰਬੇ ਦੀ ਜਿਹੜੀ ਉਹ 7100 ਵਾਲੀ ਹੋਵੇਗੀ। ਬਰਨਾਲੇ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਸਰੀਰ ਵੇਖਿਆ ਭੁੱਖ ਲੈਂਦੀ ਹੈ ਕਿ ਵੇਖਿਆ ਸਰੀਰ ਜਦੋਂ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਗੀ ਹੋਊ ਪੂਰੀ, ਦੌੜ ਲਾਈ ਹੋਊ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ ਖੇਡ ਦੇ ਮੈਦਾਨੇ ਜਦੋਂ ਗੱਭਰੂ ਨੇ ਲੱਗਦਾ ਝੰਡੇ ਗੱਡੇ ਹੋਣਗੇ। ਬਰਨਾਲੇ ਵਾਲਾ ਪੁਆਇੰਟ ਜੋੜ ਗਿਆ। ਅਗਲੀ ਕਬੱਡੀ ਸ਼ਹਿਜ਼ਾਦ ਆ ਗਿਆ ਰੁਪਿੰਦਰ ਵੀਰ ਜੀ।
ਉਧਰ ਬੈਨੀ ਪੁਰਤਗਾਲ, ਸਾਡਾ ਗੋਰਾ ਵੀਰ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ ਬੈਨੀ ਪੁਰਤਗਾਲ ਦਾ, ਦਾ ਕੰਟਰੀਜ਼ ਐਕਸਪਰਟ ਦਾ, ਮੈਂ ਆਪਣੇ ਵੱਲੋਂ ਧੰਨਵਾਦ ਕਰਦਾ। ਲਓ ਸਾਹਮਣੇ ਖੇਡ ਮੈਦਾਨ ਅੰਦਰ ਸ਼ਾਜੀ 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 ਤੇ ਸੰਦੀਪ ਬਤਾਲਾ ਫੈਸਲਾ ਕੀਤਾ ਹੈ, ਕਹਿੰਦਾ ਵੀ ਬੰਬੇ ਦੇ ਵਿੱਚ ਕੱਪ 30 ਮਾਰਚ ਨੂੰ ਵੱਡਾ ਹੋਣਾ ਹੈ। ਗੁਰਦੁਆਰਾ ਮੇਰੇ ਵੀਰੋ ਬੇਲਾਪੁਰ ਦੀ ਗਰਾਊਂਡ ਹੋਣੀ ਹੈ ਔਰ ਉੱਥੇ ਵੀ ਆਪ ਸਭ ਨੂੰ ਸੱਦਾ ਹੈ ਔਰ ਸ਼ਾਮ ਨੂੰ ਰਣਜੀਤ ਬਾਵੇ ਨੇ ਗੱਲ ਕਰਨੀ ਹੈ ਔਰ ਬੰਬੇ ਦੀ ਧਰਤੀ ਹੈ। ਮੇਰੇ ਵੀਰੋ ਬਹੁਤ ਵੱਡਾ ਖੇਡ ਮੇਲਾ ਸਾਡੇ ਵੀਰ ਕਰਾਉਂਦੇ ਹੈ, ਸਤਿਕਾਰ ਹੈ ਭਰਾਵਾਂ ਦਾ। ਅਸੀਂ ਪਹਿਲੀਆਂ ਦੇ ਵਿੱਚ ਜਾਂਦੇ ਰਹੇ ਹਾਂ ਸੰਦੀਪ ਸਿੰਘ, ਜਦੋਂ ਬੂਟਾ ਲਾਇਆ, ਅੱਜ ਉਹ ਬੂਟਾ ਵੱਡਾ ਹੋ ਗਿਆ, ਅੱਜ ਉਹ ਬੂਟਾ ਛਾਂ ਵੀ ਦੇ ਰਿਹਾ, ਅੱਜ ਉਹ ਬੂਟਾ ਫਲ ਵੀ ਦੇ ਰਿਹਾ, ਵਧੇ ਫੁੱਲੇ ਉਹ ਖੇਡ ਕਬੱਡੀ ਦਾ ਬੂਟਾ ਜਿਹੜਾ ਬੰਬੇ ਦੇ ਵਿੱਚ ਲਾਇਆ। ਹਰਪਾਲ ਸਿੰਘ ਜੀ ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਬਹੁਤ ਸਤਿਕਾਰ। ਲਓ ਸਾਹਮਣੇ ਬੁਲਟ ਦੀ ਰੇਡ 5000 5000 5000। ਬੁਲਟ ਤਿੰਨ ਹੋ ਗਈਆਂ ਤੇਰੀਆਂ, ਤਿੰਨ ਹੋ ਗਈਆਂ, ਤਿੰਨ ਹੋ ਗਈਆਂ। ਓਂਕਾਰ ਸਿੰਘ ਜੀ ਸਨ of Gurmeet Singh ji secretary ਦੇ ਪਰਿਵਾਰ ਵੱਲੋਂ ਮੇਰੇ ਵੀਰੋ 5100। ਯੋਧਿਆ ਘਾਟ ਹੋਈ ਤੇ ਦੱਸ ਦੀਂ, ਜੇ ਬਾਤ ਹੋਈ ਤੇ ਮੋੜ ਜੀਂ। ਲਓ ਸਾਹਮਣੇ 5100 ਦੀ ਹੁੰਦਲ ਸਟੱਡ ਫਾਰਮ ਦੇ ਨਵਰ ਹੁੰਦਲ ਸਨ ਆਫ ਸਰਦਾਰ ਬਲਜਿੰਦਰ ਸਿੰਘ ਜੀ ਹੁੰਦਲ ਵੱਲੋਂ 5100 ਦੀ ਤੀਜੀ ਸਫਲ ਪਾ ਗਿਆ ਸੁਰ ਸਿੰਘ ਦਾ ਅੰਬਾ।
5100 ਦੀ ਤੀਜੀ ਸਫਲ ਤੇ ਨਾਲ ਸਾਡੇ ਰਾਜਨ ਸਵਰਗਵਾਸੀ ਰਾਜਨ ਵੀਰ ਦੇ ਨਾਂ ਤੇ ਜਿਮ ਵਾਲੇ ਭਰਾਵਾਂ ਵੱਲੋਂ ਵੀ 2000 ਲੱਗਿਆ। ਵੀਰ ਜੀ ਤੁਸੀਂ ਵੀ ਪੁੱਜਦਾ ਕਰਦੇ ਹੋ, ਤੁਹਾਡੇ ਵਾਲੇ 2000 ਦੀਆਂ ਵੀ ਦੋ ਅੰਬੇ ਮੋੜ ਦਿੱਤੀਆਂ। ਮੈਂ ਪਹਿਲਾਂ ਕਿਹਾ ਸੀ ਹੁਣ ਕੌਡੀ 7100 ਦੀ ਆ। ਆਓ ਸ਼ੇਰਾ, ਆਓ ਵੀਰ ਸਾਡਾ ਸੁਰ ਸਿੰਘ ਵਾਲੇ ਤੱਕ ਪੁੱਜਦੇ ਕਰਦੇ। ਆ ਕਬੱਡੀ ਬੁਲਟ ਖੀਰਾ ਵਾਲੀਆ, ਆ ਅੰਦਾਜ਼ੇ ਲੱਗਣ ਲੱਗ ਪਏ। ਉਹ ਚੱਕੀ ਕੋਸ਼ਿਸ਼ ਕਰਦਾ, ਓਏ ਅੰਦਾਜ਼ੇ ਲੱਗਣ ਲੱਗ ਪਏ ਵੀਰ ਜੀ ਕਿ ਬੁਲਟ 3600 3600 ਫੋੜ ਦੀਆਂ ਗੱਲਾਂ, 3600 ਫੋੜ।
ਗਰਾਊਂਡ ਦਾ ਸਤਿਕਾਰ ਰੱਖਣਾ ਇਹ ਸਾਡਾ ਫਰਜ਼ ਹੈ, ਸਾਡੀ ਜ਼ਿੰਮੇਵਾਰੀ ਹੈ। ਪਲੀਜ਼ ਇਹਦਾ ਸਾਰੇ ਮੇਰੇ ਭਰਾ ਧਿਆਨ ਦਿਆ ਕਰੋ। ਤੁਸੀਂ ਸਾਡੇ ਛੋਟੇ ਗੋਲ ਜਿਹੇ ਦਾਇਰੇ ਨੂੰ ਸਾਫ਼ ਰੱਖੀਏ, ਕਿਉਂਕਿ ਜੇ ਇਹਨੂੰ ਸਾਫ਼ ਰੱਖਾਂਗੇ ਤੇ ਫਿਰ ਤੁਹਾਡਾ ਆਉਣ ਵਾਲਾ ਸਮਾਂ ਜਿਹੜਾ ਹੈ ਉਹ ਬਹੁਤ ਸਾਫ਼ ਹੋਵੇਗਾ, ਉਹ ਬਹੁਤ ਮੇਰੇ ਵੀਰੋ ਸਾਫ਼ ਹੋਵੇਗਾ। ਸੱਚੇ ਪਾਤਸ਼ਾਹ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਬਖਸ਼ੇ। ਲਓ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ, ਇਸ ਵੇਲੇ ਨੌਜਵਾਨ ਗੱਭਰੂ, ਇਹ ਬਰਨਾਲੇ ਵਾਲਾ ਅਰਸ਼ ਹੈ, ਇਹ ਬਰਨਾਲੇ ਵਾਲਾ ਅਰਸ਼ ਹੈ, ਇਹ ਬਰਨਾਲੇ ਵਾਲਾ ਅਰਸ਼ ਹੈ, ਪਾਉਂਦਾ ਰਹਿੰਦਾ ਚੜ ਚੜ ਕੇ। ਆਓ ਦੁਨੀਆ ਨੂੰ ਲੋਕ ਦੁਨੀਆ ਦੇ ਵਿੱਚ ਗੱਲਾਂ ਕਰਾਉਂਦਾ ਇਹ ਨੌਜਵਾਨ। ਪਰ ਦੂਜੇ ਪਾਸੇ ਸ਼ੌਕਤ ਅਲੀ ਕਾਕਾ ਹੈ, ਲਹਿੰਦੇ ਦਾ ਕਹਿੰਦੇ ਸ਼ੌਕਤ ਅਲੀ ਸੱਪਾਂ ਵਾਲਾ ਤੇ ਪੰਜਾਬ ਦਾ ਸ਼ੌਕਤ ਅਲੀ ਕਾਕਾ, ਇਹ ਮੁੰਡੇ ਬੜੇ ਮਸ਼ਹੂਰ ਨੇ। ਅੰਬਾ ਆ ਗਿਆ,
ਅੰਬਾ ਆ ਗਿਆ ਰੇਡ ਪਾਉਣ ਦੇ ਲਈ। ਆਓ ਸਾਹਮਣੇ ਕਹਿੰਦੇ 3600 ਉਡੀਕਦੇ ਆ, 3600 ਉਡੀਕਦੇ ਆ, ਹੋਰ ਉਡੀਕਦੇ ਆ ਕਿ ਕਿਹੜਾ ਸਾਡੇ ਅੱਜ ਸਾਡੇ ਤੇ ਹੱਕ ਜਤਾਊਗਾ। ਆ ਸਾਹਮਣੇ ਅੰਬੇ ਦੇ ਪੁੱਠੀ ਕੈਂਚੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਆ ਸਾਹਮਣੇ ਅੰਬਾ ਮੁੰਡਾ ਹੱਥਾਂ ਚੋਂ ਨਿਕਲਦਾ ਜਾਵੇ, ਉਹ ਰੇਸ਼ਮੀ ਰੁਮਾਲ ਵਰਗਾ। ਆਓ ਸਾਹਮਣੇ ਕਹਿੰਦੇ 28 ਮਾਰਚ ਜਿਹੜੀ ਆ ਬਾਬਾ ਸਾਧੂ ਸਿੰਘ ਜੀਆਂ ਦੇ ਸਥਾਨਾਂ ਤੇ ਕਬੱਡੀ ਕੱਪ ਹੋਣਾ ਤੇ 30 ਮਾਰਚ ਨੂੰ ਗਵਾਂਢ ਪਿੰਡ ਜਹਾਂਗੀਰ ਦੇ ਵਿੱਚ ਰੌਣਕਾਂ ਲੱਗਣੀਆਂ। ਆ ਸਾਹਮਣੇ ਬੁਲਟ ਫੇਰ ਆ ਗਿਆ। ਮੌਸਮ ਵੀ ਕਿੰਨਾ ਸੋਹਣਾ ਜਲਾਲ ਵਾਲਿਆ, ਠੰਡੀ ਠੰਡੀ ਹਵਾ ਚੱਲਦੀ ਆ ਖੇਡ ਦੇ ਮੈਦਾਨ ਦੇ ਵਿੱਚ।
ਠੰਡੀ ਠੰਡੀ ਹਵਾ, ਠੰਡੀ ਠੰਡੀ ਹਵਾ, ਠੰਡੀ ਠੰਡੀ ਹਵਾ ਰਹਿਮਤੋਂ ਕੀ ਚਲੀ, ਬਨ ਕੇ ਮੌਜ਼ੇ ਕਰਮ ਮੁਸਤਫਾ ਆ ਗਏ, ਬਨ ਕੇ ਮੌਜ਼ੇ ਕਰਮ ਮੁਸਤਫਾ ਆ ਗਏ, ਮੁਸਤਫਾ ਆ ਗਏ। ਓ VERKE ਵਾਲਿਓ, ਕੀ ਹਾਲ ਚਾਲ ਆ ਤੁਹਾਡਾ?
ਰਿਪੋਰਟਾਂ ਓਕੇ, ਰਿਪੋਰਟਾਂ ਓਕੇ ਆ ਗੋਗੀ ਸਾਹਿਬ, ਰਿਪੋਰਟਾਂ।
ਚੱਕੀ ਚੱਕੀ ਤੇਰੇ ਜੱਫੇ ਸਿਰੇ ਦੇ ਆਓ ਸੋਹਣਿਆ, ਚੱਕੀ ਦੇ ਜੱਫੇ ਸਿਰੇ ਦੇ ਹੁੰਦੇ ਐ। ਐਨ ਸਿਰੇ ਦੀ ਖੇਡ, ਇਧਰ ਅੰਬਾ ਗੁੱਥਮ ਗੁੱਥੀ ਹੋਈ ਜਾਂਦਾ, ਇਧਰ ਅੰਬਾ ਗੁੱਥਮ ਗੁੱਥੀ, ਆਓ ਭੱਜ ਆਓ ਭੱਜ ਗਿਆ, ਆਓ ਭੱਜ ਗਿਆ, ਆਓ ਭੱਜ ਗਿਆ। ਨੰਬਰ ਲੈ ਕੇ ਆਪਣੀ ਟੀਮ ਦੇ ਲਈ। ਆ ਵੀਰ ਮੈਨੂੰ 2100 ਘਾਂਗੇ ਵਾਲੇ ਦਾ ਦੇ ਕੇ ਗਏ ਸੀ, ਉਹ ਮੇਰਾ ਖਿਆਲ ਹੈ ਵੀ ਘਾਂਗੇ ਵਾਲਾ ਅਜੇ ਉਹਨਾਂ ਫਿੱਟ ਨਹੀਂ ਖੇਡ ਰਿਹਾ, ਪਰ ਆਪਾਂ ਕਿਸੇ ਨੂੰ ਹੋਰ ਦੇ ਦਈਏ ਜਾਂ ਵਾਪਸ ਲੈਣੇ ਆ, ਤਾਂ ਇਹ ਮੇਰੇ ਵੀਰ ਆਪਣਾ ਡਿਸੀਜਨ ਜਲਦੀ ਦੇ ਨਾਲ ਦੱਸ ਦੇਣ, ਨਹੀਂ ਤੇ ਮੈਚ ਚੱਲਦਾ ਹੈ। ਜੇ ਕੋਈ ਵਧੀਆ ਖੇਡੂਗਾ ਤੇ ਆਪਾਂ ਨਾਲ ਦੀ ਨਾਲ ਹੀ ਮਾਣ ਸਨਮਾਨ ਕਰ ਦਿਆਂਗੇ। ਲਓ ਸਾਹਮਣੇ ਇੱਕ ਪਾਸੇ ਬੁਲਟ ਦੀ ਰੇਡ ਤੇ ਅਰਸ਼ ਦਾ ਜੱਫਾ ਲੱਗੂ ਕਿ ਨਹੀਂ, ਗੱਲ ਸਮੇਂ ਦੀ, ਗੱਲ ਸਮੇਂ ਦੀ। ਕੱਦ ਕਾਠ ਦਾ ਫਰਕ ਬਹੁਤ ਹੈ, ਪਰ ਇਸ ਹੈ ਕਪੂਰ ਸਿੰਘ ਦਾ ਪੋਤਾ ਹੈ ਮੇਰੇ ਵੀਰੋ। ਅੰਕਲ ਜੀ ਖੁਸ਼ੀ ਹੁੰਦੀ ਹੈ, ਤਿੰਨ ਪੀੜ੍ਹੀਆਂ ਗਰਾਊਂਡ 'ਚ ਫਿਰਦੀਆਂ, ਇਹ ਤੋਂ ਵੱਡਾ ਮਾਣ ਕੀ ਹੋ ਸਕਦਾ ਹੈ। ਸੱਚੇ ਪਾਤਸ਼ਾਹ ਦੀ ਮਿਹਰ ਹੈ, ਧੰਨ ਗੁਰੂ ਰਾਮਦਾਸ ਦੀ ਮਿਹਰ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਾਜੀ ਦੀ ਰੇਡ, 2100 ਦੀਆਂ ਦੋ ਰੇਡਾਂ ਸਾਡੇ ਵੀਰ ਹਨੀ ਪ੍ਰਕਾਸ਼ ਤੇ ਕੁਲਦੀਪ ਹੋਣਾ ਵੱਲੋਂ 2100 ਦੀ ਪਹਿਲੀ ਰੇਡ ਸਫਲ ਪਾ ਕੇ ਨੌਜਵਾਨ ਵਾਪਸ ਗਿਆ ਆਪਣੀ ਟੀਮ ਦੇ ਲਈ। ਲੈ ਵੀ ਸ਼ੇਰਿਆ, ਚੱਕ ਮਾਈਕ ਨੌਜਵਾਨ।
ਆਓ ਸਾਹਮਣੇ ਪਾ ਕਬੱਡੀ ਬਰਨਾਲੇ ਵਾਲਾ ਸਨੀ, ਕਾਹਦੀਆਂ ਚਿੰਤਾ ਹੋਣਾ, ਚਿੰਤਾ ਉਹ ਲੈਣ ਦੋਧੀ ਸਾਹਿਬ ਜਿਹੜੇ ਕਹਿੰਦੇ ਪਲੇਅਰ ਨਹੀਂ ਐਡੇ ਆਉਣੇ, ਜਿਹੜੇ ਕਹਿੰਦੇ ਐਡਾ ਇਕੱਠ ਨਹੀਂ ਹੋਣਾ। ਉਹ ਸਾਹਮਣੇ ਚਿੰਤਾ ਤਾਂ ਉਹ ਕਰਨ। ਆ ਸਾਹਮਣੇ ਗੁਰਦੁਆਰਾ ਨਾਨਕਸਰ ਦਾ ਖੇਡ ਮੇਲਾ, ਸ੍ਰੀ ਗੁਰੂ ਨਾਨਕ ਦੇਵ ਜੀਆਂ ਦੀ ਅਪਾਰ ਕਿਰਪਾ, ਇਕੱਠ ਵੀ ਵੱਡਾ, ਦੁਨੀਆ ਦੇ ਸਟਾਰ ਵੀ ਪੁੱਜੇ ਆ, ਇਲਾਕੇ ਦੀ ਸੰਗਤ ਪਿਆਰ ਦੇ ਰਹੀ। ਓ ਚੱਕੀ ਲੱਖਾ ਸਿੰਘ ਬਾਲਾ ਦੇ ਪੁੱਤ ਦੀਆਂ ਗੱਲਾਂ, ਦੂਜੇ ਪਾਸੇ ਕਹਿੰਦੇ ਬੁਲਟ ਦੀਆਂ ਬਰਨਾਲੇ ਵਾਲੇ ਦੀ ਗੱਲ ਹੈ, ਪਰ ਫੈਸਲਾ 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 ਕੀ ਹੋਵੇਗਾ?
ਫੈਸਲਾ ਜਿੱਤ ਦਾ ਹੋਣਾ ਹੈ। ਫੈਸਲਾ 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 ਫੈਸਲਾ। ਬਾਹਰੋਂ ਕੋਈ ਵੀ ਸੱਜਣ, ਬਾਹਰੋਂ ਕੋਈ ਵੀ ਸੱਜਣ ਨਾ ਯਾਰ।
ਇਧਰ ਅੰਬਾ ਆ ਗਿਆ ਰੇਡ ਪਾਉਣ ਦੇ ਲਈ।
ਬੱਲੇ ਓ ਤੇਰੇ ਅੰਬਾ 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 ਅੰਬਾ। ਬਹੁਤ ਬਹੁਤ ਧੰਨਵਾਦ ਦਾ ਕੰਟਰੀਜ਼ ਐਕਸਪਰਟ ਦਾ। ਗੋਰਾ ਵੇਰਕਾ ਸਾਡਾ ਵੀਰ ਹੈ, ਬੁਲਟ ਖੀਰਾ ਵਾਲੀਆ ਕਬੱਡੀ ਪਾਉਂਦਾ ਹੈ ਤੇ ਦੁਨੀਆ ਦੇ ਦਿਲ ਜਿੱਤਦਾ ਹੈ, ਯੋਧੇ ਦਾ ਜ਼ੋਰ ਲੱਗ ਜਾਂਦਾ ਹੈ। ਐਨ ਮੇਰੇ ਵੀਰੋ ਵੱਡੀ ਗੱਲਬਾਤ ਹੈ, ਵੱਡਾ ਮੈਚ ਹੈ, ਵੱਡਾ ਕਹਿੰਦੇ ਹੁੰਦੇ ਆ ਵੀ ਇਕੱਠ ਆ, ਪਰ ਥੋੜਾ ਜਿਹਾ ਗਰਾਊਂਡ ਕਲੀਅਰ ਕਰੀਏ। ਖੈਰਾ ਸਾਹਿਬ ਖੁਸ਼ ਹੋ ਮੇਰੇ ਭਰਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਗੋਰਿਆ। ਵੱਡਾ ਮੇਲਾ, ਯਾਦਗਾਰੀ ਮੇਲਾ ਜਿਹੜਾ ਇਹ ਵੇਰਕੇ ਦੀ ਧਰਤੀ ਦਾ, ਇਹ ਧੰਨ ਗੁਰੂ ਨਾਨਕ ਦੀ ਕਿਰਪਾ ਹੈ, ਇਹ ਧੰਨ ਗੁਰੂ ਨਾਨਕ ਦੀ ਕਿਰਪਾ ਹੈ, ਉਸ ਮਾਲਕ ਦੀ ਮਿਹਰ ਦੇ ਨਾਲ ਇਹ, ਕਿਉਂਕਿ ਹਾਈ ਗੁਰੂ ਨਾਨਕ ਸਾਹਿਬ ਦੇ ਨਾਂ ਤੇ ਸੀਗਾ, ਹਾਈ ਮੇਰੇ ਵੀਰੋ ਗੁਰੂ ਘਰ ਦਾ ਟੂਰਨਾਮੈਂਟ ਸੀਗਾ ਤੇ ਸਫਲ ਕਿਉਂ ਨਾ ਹੁੰਦਾ, ਇਹ ਤੇ ਹੋਣਾ ਹੀ ਸੀਗਾ ਮੇਰੇ ਵੀਰੋ। ਆਓ ਸਾਹਮਣੇ ਮੁਸ਼ਤਰਕਾ ਮਾਲਕਨ ਕਮੇਟੀ, ਸਾਰੇ ਮੈਂਬਰਾਂ ਸਾਹਿਬਾਨ ਦਾ ਤਹਿ ਦਿਲ ਤੋਂ ਧੰਨਵਾਦ ਹੈ। ਵੱਡੀ ਹਿੰਮਤ ਮਾਰੀ, ਵੱਡੀ ਮੇਰੇ ਵੀਰੋ ਮਿਹਨਤ ਕੀਤੀ। ਪੁੱਠੀ ਪੈ ਗਈ, ਪੁੱਠੀ ਪੈ ਗਈ, ਪੁੱਠੀ ਪੈ ਗਈ, ਪੁੱਠੀ ਪੈ ਗਈ। ਇੱਕ ਪਾਸੇ ਸੇਵਕ ਹੈ, ਸੁਰਖਪੁਰ ਪਿੰਡ ਹੈ, ਸੁਰਖਪੁਰ ਪਿੰਡ ਹੈ ਸੇਵਕ ਦਾ, ਸੁਰਖਪੁਰ ਪਿੰਡ ਹੈ ਸੇਵਕ ਦਾ, ਸੁਰਖਪੁਰ ਪਿੰਡ ਹੈ ਸੇਵਕ ਦਾ।
ਓ ਦੁਨੀਆ ਖੁਸ਼, ਦੁਨੀਆ ਖੁਸ਼, ਸੰਗਤ ਖੁਸ਼ ਹੈ।
ਓ VERKE ਵਾਲਿਓ, ਕੀ ਹਾਲ ਚਾਲ ਆ?
ਓ ਰਿਪੋਰਟਾਂ ਓਕੇ, ਰਿਪੋਰਟਾਂ ਓਕੇ। ਅਮਰੀਕਾ ਅੱਜ ਕਹਿੰਦੇ ਵਿਸ਼ਾਲ ਦੁਧਰਾਏ ਨਿਊਜ਼ੀਲੈਂਡ ਤੋਂ ਲਾਈਵ ਜੁੜਿਆ ਹੋਣਾ, ਜਿਹਦਾ ਵੀਰ ਜਤਿੰਦਰ ਹੋਰਾਂ ਦੇ ਨਾਲ, ਜਸ਼ਨਪ੍ਰੀਤ ਹੋਰਾਂ ਦੇ ਨਾਲ, ਵਿਕਾ ਚੀਨੀ ਜੀ ਕੈਨੇਡਾ ਵਾਲਿਆਂ ਦੇ ਨਾਲ ਪਿਆਰ ਹੈ, ਗੋਰੇ ਦੇ ਨਾਲ ਪਿਆਰ ਹੈ ਵਿਸ਼ਾਲ ਦੁਧਰਾਏ ਦਾ, ਉਹ ਵੀ ਅੱਜ ਕਹਿੰਦੇ ਮੁਬਾਰਕਬਾਦ ਭੇਜ ਰਿਹਾ ਹੈ। ਆਹ ਸਾਹਮਣੇ ਅਗਲੀ ਕਬੱਡੀ ਕਹਿੰਦੇ ਫੇਰ ਬੁਲਟ ਆ ਗਿਆ, ਦੂਜੇ ਪਾਸੇ ਚੱਕੀ ਧੀਰਾ ਕਾਕਾ ਤੇ ਡੀਟੀਓ। ਆਹ ਸਾਹਮਣੇ ਕਾਕਾ, ਕਾਕਾ ਸ਼ਕਰਪੁਰ, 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 ਬੁਲਟ ਖੀਰਾ ਵਾਲੀ, ਖੀਰਾ ਵਾਲੀ ਸ਼ਕਰਪੁਰ, ਪਾਣੀ ਡੋਲ ਗਈ ਝਾਂਜਰਾਂ ਵਾਲੀ ਤੇ ਕੈਂਠੇ ਵਾਲਾ ਤਿਲਕ ਗਿਆ।
ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ ਆ ਗਿਆ, ਸਵਾਦ। ਸਰਦਾਰ ਬਲਵਿੰਦਰ ਸਿੰਘ ਜੀ ਕਹਿੰਦੇ ਵੀ ਸੇਵਕ ਦੇ ਲਈ 500 ਦੇ ਦਿਓ। ਲੈ ਵੀ ਛੋਟੇ ਵੀਰ, 1000 ਦੇ ਦਿਓ। ਉਹ ਬਾਅਦ ਚੋਂ ਚੱਕ ਦੀ ਗਲਾਸ ਪਿਆ ਗਰਾਊਂਡ ਦੇ ਵਿੱਚ, ਭੱਜ ਕੇ ਜਾ। ਆਓ ਸਾਹਮਣੇ ਸ਼ਾਜੀ ਦੀ ਰੇਡ 2100 ਦੀ, ਸਨੀ 2000 ਛਾਲ ਦਾ ਕਰਤਾ, 2000 ਤੇਰੀ ਦੂਜੀ ਰੇਡ ਦਾ ਲਾਸਟ ਆ, 4000 ਲੈਣਾ ਤੇ ਨੌਜਵਾਨਾਂ ਗੱਲ ਵੱਖਰੀ ਕਰਨੀ ਪੈਣੀ। ਇੱਕ ਪਾਸੇ ਸ਼ਾਜੀ, ਪਰ ਭਾਜੀ ਮੁੰਡਾ ਠੀਕ ਨਹੀਂਗਾ, ਨਹੀਂ ਤੇ ਛਾਲ ਤੇ ਇਹਨੂੰ ਤੇ ਕਹਿਣ ਦੀ ਦੇਰ ਹੈ। ਜਿਵੇਂ
ਜਲਾਲ ਸਾਹਿਬ, ਕੌਡੀ ਇੱਕ ਇੱਕ ਰਹਿ ਗਈ, ਬਸ ਕੌਡੀ ਇੱਕ ਇੱਕ ਰਹਿ ਗਈ। ਨਾਮ ਹੁੰਦਲ, ਹੁੰਦਲ ਸਟੱਡ ਫਾਰਮ ਵਾਲੇ ਵੀਰ ਨੇ।
ਪਾਈਆਂ 19 ਕਬੱਡੀਆਂ ਤੇ 17 ਨੰਬਰ ਨੇ, ਦੋ ਜੱਫੇ ਖਾਦੇ ਐ। ਬੁਲਟ ਨੇ ਪਾਈਆਂ 19 ਕਬੱਡੀਆਂ ਤੇ 18 ਨੰਬਰ ਨੇ, ਇੱਕ ਜੱਫਾ ਲੱਗਿਆ ਅੱਜ ਦਾ ਬੈਸਟ। ਕਹਿੰਦਾ ਖੀਰਾਂ ਵਾਲੀਏ ਬੁਲਟ ਨੂੰ ਅੜੀਏ, ਲੋਕੀ ਦੁੱਗ ਦੁੱਗ ਕਹਿੰਦੇ, ਯੋਧਿਆ VERKE ਤੇ ਕੱਪ ਤੇ ਵੇਖ ਲੈ, ਵੇਖ ਲਲਕਰੇ ਪੈਂਦੇ, ਵੇਖ ਲਲਕਰੇ ਪੈਂਦੇ। ਸ਼ੁਰਲੀ ਦੇ 10 ਟੱਚ, ਦੋ ਜੱਫੇ, ਬੈਸਟ ਜਾਫੀ ਸ਼ੁਰਲੀ ਖੀਰਾਂ ਵਾਲੀਆ, ਬੈਸਟ ਜਾਫੀ ਤੇ ਰੇਡਰ ਦੋਨੋਂ ਜਿਹੜੇ ਐ ਤੇ ਟੀਮ ਵੀ।